ਕਵਣ ਸੋ ਗੁਪਤਾ, ਕਵਣ ਸੋ ਮੁਕਤਾ, ਕਵਣ ਸੋ ਅੰਤਰ ਬਾਹਰ ਜੁਗਤਾ। ਕਵਣ ਸੋ ਆਵੈ, ਕਵਣ ਸੋ ਜਾਏ, ਕਵਣ ਸੋ ਤ੍ਰਿਭਵਨ ਰਹਿਆ ਸਮਾਇ। ਘਟ ਘਟ ਗੁਪਤਾ ਗੁਰਮੁਖ ਮੁਕਤਾ, ਅੰਤਰ ਬਾਹਰ ਸ਼ਬਦ ਸੁਜੁਗਤਾ। ਮਨ ਮੁਖ ਬਿਨਸੈ ਆਵੈ ਜਾਏ, ਨਾਨਕ ਗੁਰਮੁਖ ਸਾਚ ਸਮਾਇ। ਕਿਉ ਕਰ ਬਾਧਾ ਸਰਪਣ ਖਾਧਾ, ਕਿਉ ਕਰ ਖੋਇਆ ਕਿਉ ਕਰ ਲਾਧਾ। ਕਿਉ ਕਰ ਨਿਰਮਲ ਕਿਉ ਕਰ ਅੰਧਿਆਰਾ, ਇਹ ਤਤ ਵਿਚਾਰੈ ਸੋ ਗੁਰੂ ਹਮਾਰਾ। ਦੁਰਮਤ ਬਾਧਾ ਸਰਪਨ ਖਾਧਾ, ਮਨ ਮੁਖ ਖੋਇਆ ਗੁਰਮੁਖ ਲਾਧਾ। ਸਤਿਗੁਰ ਮਿਲੈ ਅੰਧੇਰਾ ਜਾਏ, ਨਾਨਕ ਹਉਮੈ ਮੀਟ ਸਮਾਇ। ਸਤਿਗੁਰ ਮਿਲੈ ਅੰਧੇਰਾ ਜਾਏ, ਨਾਨਕ ਹਉਮੈ ਮੀਟ ਸਮਾਇ। ਪਰਮ ਸਤਿਕਾਰਯੋਗ ਚਵਰ ਛਤਰ ਤਖਤ ਮਾਲਕ ਸ਼ਬਦ ਬ੍ਰਹਮ ਸਤਿਗੁਰੂ ਜੁਗੋ ਜੁਗ ਅਟਲ ਵਾਲੀਏ ਕੁਲ ਕਾਇਨਾਤ ਸਮੁੱਚੇ ਸੰਸਾਰ ਨੂੰ ਸਰਬ ਸਾਂਝਾ ਉਪਦੇਸ਼ ਬਖਸ਼ਣ ਵਾਲੇ ਰਹਿਬਰ ਗੁਰ ਗੱਦੀ ਤੇ ਬਿਰਾਜਮਾਨ ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ, ਤਿਨਾਂ ਦੀ ਮੁਬਾਰਕ ਗੋਦ ਦੇ ਅੰਦਰ ਸ਼ੁਭਾਇਮਾਨ ਸਤਸੰਗੀ ਜਨੋ, ਬੜੇ ਹੀ ਵੱਡੇ ਭਾਗਾਂ ਵਾਲੇ ਹਾਂ ਜੋ ਕਿ ਸਤਿਗੁਰਾਂ ਦੀ ਪਾਵਨ ਗੋਦ ਦੇ ਅੰਦਰ ਬੈਠ ਕਰਕੇ ਸੰਧਿਆ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਚੱਲ ਰਹੀ ਲੜੀਵਾਰ ਸ਼ਬਦ ਵਿਚਾਰ ਦੇ ਅਧੀਨ ਪਿਛਲੇ ਦੀਵਾਨਾਂ ਦੇ ਅੰਦਰ ਆਪ ਸਭ ਜੀ ਨੇ ਸਰਵਣ ਕੀਤਾ ਸੀ ਸਤਿਗੁਰੂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦੀ ਉਚਾਰਨ ਕੀਤੀ ਹੋਈ ਪਾਵਨ ਬਾਣੀ ਸਿੱਧ ਗੋਸ਼ਟ ਦੇ ਵਿੱਚੋਂ ਸਿੱਧਾਂ ਦੇ ਨਾਲ ਵਾਰਤਾਲਾਪ ਹੋ ਰਹੇ ਨੇ, ਜਿਹਦੇ ਵਿੱਚੋਂ ਆਪਾਂ ਗਿਆਰਾਂ ਪੌੜੀਆਂ ਦੀ ਵਿਚਾਰ ਦੀਵਾਨਾਂ ਦੇ ਅੰਦਰ ਸਾਂਝੀ ਕਰ ਚੁੱਕੇ ਹਾਂ। ਆਓ ਅੱਗੇ ਮੇਰੇ ਮਾਲਕ ਸਤਿਗੁਰੂ ਕੀ ਸਮਝਾਉਣਾ ਕਰਦੇ ਨੇ, ਕੀ ਵਾਰਤਾਲਾਪ ਹੁੰਦੀ ਹੈ। ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਦੇ ਨਾਲ ਸਾਂਝ ਬਣਾਇਓ ਜੀ। ਬੜੇ ਅਦਬ ਸਤਿਕਾਰ ਨਾਲ ਆਖਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਬਾਰ੍ਹਵੀਂ ਪੌੜੀ ਦੇ ਅੰਦਰ ਸਮਝਾਉਂਦੇ ਆ, ਸਿੱਧਾਂ ਵੱਲੋਂ ਪ੍ਰਸ਼ਨ ਕੀਤਾ ਜਾਂਦਾ ਹੈ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ। ਕਹਿੰਦੇ ਕਵਣ ਸੋ ਗੁਪਤਾ, ਕਵਣ ਸੋ ਮੁਕਤਾ। ਸਤਿਗੁਰੂ ਮਹਾਰਾਜ ਨੂੰ ਸਵਾਲ ਕਰਦੇ ਕਹਿੰਦੇ ਗੁਪਤ ਕੌਣ ਹੈ ਅਤੇ ਮੁਕਤ ਕੌਣ ਹੈ? ਇਸ ਦੁਨੀਆ ਦੇ ਉੱਤੇ ਲੁਕਿਆ ਹੋਇਆ ਕੌਣ ਹੈ ਤੇ ਜਿਹੜਾ ਬੰਧਨਾਂ ਤੋਂ ਖਲਾਸ ਹੋ ਗਿਆ ਹੈ, ਬੰਧਨਾਂ ਤੋਂ ਮੁਕਤ ਹੋ ਗਿਆ, ਉਹ ਕੌਣ ਹੈ? ਅੱਗੇ ਸਵਾਲ ਕਰਦੇ ਨੇ, ਕਹਿੰਦੇ ਕੌਣ ਕਵਣ ਸੋ ਅੰਤਰ ਬਾਹਰ ਜੁਗਤਾ। ਉਹ ਕੌਣ ਹੈ ਜਿਹੜਾ ਅੰਦਰੋਂ ਬਾਹਰੋਂ ਜੁੜਿਆ ਹੋਇਆ ਏ, ਰੱਬ ਦੇ ਨਾਲ ਮਿਲਿਆ ਹੋਇਆ ਹੈ, ਜਿਹਦਾ ਮਨ ਵੀ ਤੇ ਸਰੀਰ ਦੇ ਇੰਦਰੇ ਵੀ ਰੱਬ ਦੇ ਨਾਲ ਜੁੜੇ ਹੋਏ ਨੇ, ਉਹ ਕੌਣ ਹੈ?
ਕਹਿੰਦੇ ਕਵਣ ਸੋ ਆਵੈ ਕਵਣ ਸੋ ਜਾਏ। ਉਹ ਕੌਣ ਹੈ ਜਿਹੜਾ ਆਉਂਦਾ ਹੈ ਤੇ ਉਹ ਕੌਣ ਹੈ ਜਿਹੜਾ ਜਾਂਦਾ ਹੈ? ਕਵਣ ਸੋ ਤ੍ਰਿਭਵਨ ਰਹਿਆ ਸਮਾਇ। ਤੇ ਉਹ ਕੌਣ ਹੈ ਜਿਹੜਾ ਤਿੰਨ ਜਹਾਨਾਂ ਦੇ ਅੰਦਰ ਸਮਾਇਆ ਹੋਇਆ, ਤਿੰਨ ਜਹਾਨਾਂ ਦੇ ਅੰਦਰ ਲੁਕਿਆ ਹੋਇਆ, ਜਿਹੜਾ ਪਤਾਲ ਦੇ ਵਿੱਚ ਵੀ ਹੈ, ਮਾਤ ਲੋਕ ਦੇ ਵਿੱਚ ਵੀ ਹੈ ਤੇ ਜਿਹੜਾ ਆਕਾਸ਼ ਦੇ ਵਿੱਚ ਵੀ ਹੈ, ਉਹ ਕੌਣ ਹੈ? ਸਤਿਗੁਰੂ ਮਹਾਰਾਜ ਫਿਰ ਇਹਨਾਂ ਸਵਾਲਾਂ ਦਾ, ਜੋਗੀ ਦੇ ਸਿੱਧਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਨੇ। ਕਹਿੰਦੇ ਘਟ ਘਟ ਗੁਪਤਾ, ਰੱਬ ਕਿੱਥੇ ਆ? ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਉੱਤਰ ਦਿੰਦੇ, ਕਹਿੰਦੇ ਜੋ ਸਾਰਿਆਂ ਦੇ ਦਿਲਾਂ ਦੇ ਅੰਦਰ ਰਮ ਰਿਹਾ ਹੈ, ਜੋ ਸਾਰਿਆਂ ਦੇ ਸਰੀਰ ਦੇ ਵਿੱਚ ਮੌਜੂਦ ਹੈ, ਉਹ ਗੁਪਤ ਹੈ। ਰੱਬ ਅੰਦਰ ਹੈ ਨਾ, ਪਰ ਅੰਦਰ ਗੁਪਤ ਰੂਪ ਦੇ ਅੰਦਰ। ਰੱਬ ਦਾ ਪ੍ਰਗਟ ਰੂਪ ਵੇਖਣਾ ਆਪਣੇ ਆਪ ਨੂੰ ਵੇਖ, ਆਪਣੇ ਸਰੀਰ ਨੂੰ ਵੇਖ, ਆਪਣੇ ਹੱਥਾਂ ਨੂੰ ਵੇਖ, ਆਪਣੇ ਅੱਖਾਂ ਨੂੰ ਵੇਖ, ਆਪਣੇ ਪੈਰਾਂ ਨੂੰ ਵੇਖ, ਆਪਣੇ ਆਪ ਨੂੰ ਦਰਪਣ ਦੇ ਸਾਹਮਣੇ ਖੜਿਆਂ ਕਰਕੇ ਵੇਖ। ਜੇ ਰੱਬ ਦਾ ਪ੍ਰਗਟ ਰੂਪ ਵੇਖਣਾ ਹੈ, ਜੇ ਗੁਪਤ ਰੂਪ ਵੇਖਣਾ ਤੇ ਆਪਣੇ ਅੰਦਰ ਝਾਤੀ ਮਾਰ। ਰੱਬ ਅੰਦਰ ਗੁਪਤ ਰੂਪ ਦੇ ਅੰਦਰ ਵਰਤ ਰਿਹਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਨਾ ਕਿ ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸਾਰਿਆਂ ਦੇ ਵਿੱਚ ਉਹ ਬੋਲ ਰਿਹਾ, ਸਾਰਿਆਂ ਦੇ ਅੰਦਰ ਹੈ। ਕਹਿੰਦੇ ਫੇਰ ਕਹਿੰਦੇ ਜਿਹੜਾ ਘਟ ਘਟ ਦੇ ਅੰਦਰ ਸਰੀਰਾਂ ਦੇ ਅੰਦਰ ਮੌਜੂਦ ਹੈ ਉਹ ਗੁਪਤ ਹੈ। ਕਹਿੰਦੇ ਗੁਰਮੁਖ ਮੁਕਤਾ, ਤੇ ਜਿਹੜਾ ਗੁਰੂ ਦੇ ਸਨਮੁਖ ਹੈ, ਗੁਰੂ ਦੇ ਦਰਸਾਏ ਹੋਏ ਮਾਰਗ ਤੇ ਚੱਲਦਾ ਹੈ, ਉਹ ਮੁਕਤ ਹੈ। ਉਹ ਮੁਕਤ ਹੋ ਗਿਆ ਜਿਹੜਾ ਗੁਰੂ ਦੇ ਮਾਰਗ ਤੇ ਚੱਲ ਪਿਆ। ਤਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਕਹਿੰਦੇ ਜੋ ਗੁਰ ਦੱਸੈ ਵਾਟ ਮੁਰੀਦਾਂ ਜੋਲੀਐ। ਜਿਸ ਰਾਹ ਤੇ ਉੱਤੇ ਗੁਰੂ ਤੋਰਦਾ ਪਿਆ ਹੈ, ਮੁਰੀਦ ਬਣ ਕੇ ਚੱਲ ਗੁਰੂ ਦਾ। ਜਿਸ ਪੈਂਡੇ ਤੇ ਉਹ ਤੋਰਦਾ ਪਿਆ ਹੈ, ਜਿਸ ਮਰਿਆਦਾ ਦੇ ਵਿੱਚ ਉਹ ਤੋਰਦਾ ਪਿਆ ਹੈ, ਜਿਸ ਗੁਣਾਂ ਨੂੰ ਧਾਰਨ ਕਰਨ ਦੀ ਉਹ ਗੱਲ ਕਰਦਾ ਪਿਆ ਹੈ, ਉਹ ਸਾਰਾ ਕੁਝ ਗੁਰੂ ਦਾ ਮੰਨ ਲਾ। ਜਦੋਂ ਤੂੰ ਗੁਰੂ ਦੇ ਸਨਮੁਖ ਹੋ ਗਿਆ, ਗੁਰੂ ਦੇ ਹੁਕਮਾਂ ਨੂੰ ਮੰਨ ਲਿਆ, ਗੁਰੂ ਦੇ ਸ਼ਬਦ ਨੂੰ ਅੰਦਰ ਵਸਾ ਲਿਆ, ਤੇ ਤੇਰੀ ਜ਼ਿੰਦਗੀ ਦਾ ਮੁਕਤ ਹੋਣਾ ਤੈਅ ਹੈ।
ਤੂੰ ਸੰਸਾਰ ਦੇ ਉੱਤੇ ਜਿਉਂਦਿਆਂ ਜੀ ਮੁਕਤ ਹੋ ਜਾਵੇਂਗਾ। ਸਤਿਗੁਰੂ ਮਹਾਰਾਜ ਕਹਿੰਦੇ ਅੰਤਰ ਬਾਹਰ ਸ਼ਬਦ ਸੋ ਜੁਗਤਾ। ਜਿਹੜਾ ਬੰਦਾ ਨਾ ਗੁਰੂ ਦੇ ਸ਼ਬਦ ਦੇ ਵਿੱਚ ਜੁੜਿਆ ਹੋਇਆ ਹੈ, ਸ਼ਬਦ ਦੇ ਵਿੱਚ ਜਿਹਦਾ ਮਨ ਮਿਲਿਆ ਹੋਇਆ, ਕਹਿੰਦੇ ਮਨ ਤੇ ਤਨ ਕਰਕੇ ਉਹ ਰੱਬ ਦੇ ਵਿੱਚ ਉਹੀ ਜੁੜਿਆ ਜਿਹੜਾ ਸ਼ਬਦ ਦੇ ਵਿੱਚ ਜੁੜਿਆ। ਜਿਹਨੇ ਸ਼ਬਦ ਨੂੰ ਅੰਦਰ ਧਾਰਨ ਕੀਤਾ ਹੈ, ਜਿਹਨੇ ਗੁਰੂ ਨੂੰ ਅੰਦਰ ਧਾਰਨ ਕੀਤਾ, ਉਹ ਜੁੜਿਆ ਹੋਇਆ। ਤੇ ਜਿਹੜਾ ਅੰਦਰ ਗੁਰੂ ਦੇ ਸ਼ਬਦ ਤੋਂ ਖਾਲੀ ਰਹਿ ਗਿਆ, ਸੱਖਣਾ ਰਹਿ ਗਿਆ, ਜਿਹਦਾ ਭਾਂਡਾ ਭਰ ਨਾ ਸਕਿਆ, ਉਹ ਜੁੜਿਆ ਹੋਇਆ ਨਹੀਂ। ਕਿਉਂਕਿ ਗੁਰੂ ਨੂੰ ਜਦੋਂ ਮਿਲਦੇ ਆ ਤੇ ਜ਼ਿੰਦਗੀ ਦੇ ਵਿੱਚ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਹਨੇਰਾ ਜਾਂਦਾ ਹੈ, ਅਗਿਆਨਤਾ ਦੂਰ ਹੁੰਦੀ ਹੈ। ਗੁਰੂ ਦਾ ਮਤਲਬ ਗੁਰੂ ਪ੍ਰਕਾਸ਼ ਵਾਲੇ ਅਸਥਾਨ ਤੇ ਲਿਜਾਣ, ਹਨੇਰੇ ਦੇ ਵਿੱਚੋਂ ਪ੍ਰਕਾਸ਼ ਵੱਲ ਲਿਜਾਣ ਵਾਲਾ ਹੀ ਗੁਰੂ ਹੈ। ਜਿਹੜਾ ਹਨੇਰੇ ਨੂੰ ਕੱਟ ਦੇਵੇ, ਅਗਿਆਨਤਾ ਨੂੰ ਕੱਟ ਦੇਵੇ, ਉਹੀ ਗੁਰੂ ਹੈ। ਸਤਿਗੁਰੂ ਮਹਾਰਾਜ ਕਹਿੰਦੇ ਅੰਤਰ ਬਾਹਰ ਸ਼ਬਦ ਸੁਜੁਗਤਾ। ਜਿਹੜਾ ਬੰਦਾ ਗੁਰਾਂ ਦੇ ਹੁਕਮਾਂ ਅਨੁਸਾਰ ਚੱਲਦਾ ਹੈ, ਉਹੀ ਅੰਦਰੋਂ ਅਤੇ ਬਾਹਰੋਂ ਗੁਰੂ ਦੇ ਰੱਬ ਦੇ ਨਾਮ ਦੇ ਨਾਲ ਜੁੜਿਆ ਹੋਇਆ। ਕਹਿੰਦੇ ਮਨਮੁਖ ਬਿਨਸੈ ਆਵੈ ਜਾਏ। ਸਤਿਗੁਰੂ ਮਹਾਰਾਜ ਫਿਰ ਅਗਲੇ ਸਵਾਲ ਦਾ ਜਵਾਬ ਦਿੰਦੇ ਆ, ਕਹਿੰਦੇ ਮਨਮੁਖ ਜਿਹੜਾ ਹੈ ਨਾ, ਜਿਹੜਾ ਮਨ ਦੇ ਮਗਰ ਤੁਰਨ ਵਾਲਾ ਹੈ, ਉਹ ਜੰਮਣ ਮਰਦਾ ਰਹਿੰਦਾ, ਉਹਦੇ ਸਿਰ ਤੇ ਜੰਮਣ ਮਰਨ ਦਾ ਗੇੜ ਤਣਿਆ ਰਹਿੰਦਾ, ਉਹ ਜੰਮਣ ਮਰਨ ਦੀ ਗੇੜ ਦੇ ਵਿੱਚ ਪਿਆ ਰਹਿੰਦਾ। ਮਨਮੁਖ ਬਿਨਸੈ ਆਵੈ ਜਾਏ, ਉਹ ਬਿਨਸਦਾ ਹੈ ਜਿਹੜਾ ਮਨ ਦੇ ਪਿੱਛੇ ਤੁਰਦਾ ਹੈ, ਤੇ ਉਹੀ ਜੰਮਣ ਮਰਨ ਦੇ ਗੇੜ ਦੇ ਵਿੱਚ ਬਣਿਆ ਰਹਿੰਦਾ। ਨਾਨਕ ਗੁਰਮੁਖ ਸਾਚ ਸਮਾਏ। ਕਹਿੰਦੇ ਸਤਿਗੁਰੂ ਮਹਾਰਾਜ ਕਹਿੰਦੇ ਆ ਕਿ ਹੇ ਨਾਨਕ, ਜਿਹੜਾ ਮਨੁੱਖ ਸੱਚੇ ਰੱਬ ਦੇ ਵਿੱਚ ਲੀਨ ਹੋ ਜਾਂਦਾ ਹੈ ਨਾ, ਉਹੀ ਜੁੜਿਆ ਹੋਇਆ, ਉਹੀ ਮਿਲਿਆ ਹੋਇਆ ਹੈ। ਇਹ ਸਿੱਧ ਦੇ ਪਹਿਲੇ ਪ੍ਰਸ਼ਨਾਂ ਦਾ ਉੱਤਰ ਦਿੱਤਾ ਸਤਿਗੁਰੂ ਮਹਾਰਾਜ ਜੀ। ਅੱਗੇ ਫੇਰ ਸਿੱਧ ਪ੍ਰਸ਼ਨ ਕਰਦੇ ਆ, ਕਹਿੰਦੇ ਕਿਉ ਕਰ ਬਾਂਧਾ ਸਰਪਣ ਖਾਧਾ, ਕਿਉ ਕਰ ਖੋਇਆ ਕਿਉ ਕਰ ਲਾਧਾ। ਅੱਗੇ ਸਵਾਲ ਕਰਦੇ ਆ ਸਿੱਧ, ਕਹਿੰਦੇ ਆ, ਕਹਿੰਦੇ ਬੰਦਾ ਕਿਸ ਤਰ੍ਹਾਂ ਮਾਇਆ ਦੇ ਹੱਥੀਂ ਜਕੜਿਆ ਹੋਇਆ ਏ ਤੇ ਕਿਵੇਂ ਇਹ ਮਾਇਆ ਨਾਗਣ ਇਹਨੂੰ ਖਾ ਜਾਂਦੀ ਹੈ, ਕਿਵੇਂ ਖਾਂਦੀ ਏ ਇਹਨੂੰ ਤੇ ਕਿਵੇਂ ਇਹ ਜਕੜਿਆ ਗਿਆ, ਕਿਉਂ ਕਰ ਬਾਂਧਾ, ਬੱਧਾ ਹੋਇਆ, ਬੱਝ ਗਿਆ, ਕਿਵੇਂ ਬੱਝ ਗਿਆ। ਤੇ ਕਹਿੰਦੇ ਸਰਪਣ ਖਾਧਾ, ਕਿਵੇਂ ਇਹਨੂੰ ਮਾਇਆ ਨਾਗਣ ਖਾ ਗਈ, ਕਿਉਂ ਕਰ ਖੋਇਆ ਕਿਉਂ ਕਰ ਲਾਧਾ। ਕਹਿੰਦੇ ਮਨੁੱਖ ਨੇ ਕਿਸ ਤਰ੍ਹਾਂ ਆਪਣੇ ਮਨੁੱਖਾ ਜਨਮ ਨੂੰ ਗਵਾ ਲਿਆ ਤੇ ਕਿਸ ਤਰ੍ਹਾਂ ਉਹਨੇ ਮਨੁੱਖਾ ਜਨਮ ਦਾ ਲਾਹਾ ਖੱਟਿਆ। ਦੋ ਸਵਾਲ ਕਰ ਦਿੱਤੇ।
ਕਿਵੇਂ ਗਵਾਇਆ ਹੈ ਤੇ ਕਿਵੇਂ ਲਾਭ ਖੱਟਿਆ। ਜ਼ਿੰਦਗੀ ਗੁਰੂ ਦੇ ਗਿਆਨ ਤੋਂ ਬਿਨਾਂ, ਰੱਬ ਦੇ ਨਾਮ ਤੋਂ ਬਿਨਾਂ ਵਿਅਰਥ ਜਾ ਰਹੀ ਹੈ, ਲੰਘਦੀ ਜਾ ਰਹੀ ਹੈ। ਔਦ ਘਟੈ ਦਿਨਸ ਰੈਨ ਆਰੇ, ਦਿਨ ਰਾਤ ਰੂਪੀ ਜ਼ਿੰਦਗੀ ਲੰਘਦੀ ਜਾ ਰਹੀ, ਦਿਨ ਰਾਤ ਕਰਕੇ ਛਿਨ ਛਿਨ ਔਦ ਬਿਹਾਤ ਹੈ। ਫੂਟੈ ਘਟ ਜਿਉ ਪਾਨੀ, ਜਿਵੇਂ ਘੜੇ ਦਾ ਪਾਣੀ ਥੋੜੇ ਜਿਹੇ ਛੇਦ ਦੇ ਵਿੱਚੋਂ ਰਿਸਦਾ ਰਹਿੰਦਾ ਹੈ, ਥੋੜਾ ਥੋੜਾ ਕਰਕੇ ਨਿਕਲਦਾ ਰਹਿੰਦਾ ਹੈ। ਇਹ ਸਰੀਰ ਦੇ ਪ੍ਰਾਣ ਵੀ, ਸਵਾਸ ਵੀ ਛਿਨ ਛਿਨ ਕਰਕੇ ਘਟਦੇ ਪਏ ਆ। ਇੱਕ ਸਵਾਸ ਸਵਾਸ ਆ ਰਿਹਾ ਹੈ ਤੇ ਉਹ ਘਟਦਾ ਪਿਆ ਹੈ। ਸਤਿਗੁਰੂ ਮਹਾਰਾਜ ਕਹਿੰਦੇ ਕਹਿੰਦੇ ਕਿਉ ਕਰ ਖੋਇਆ, ਕਿਉ ਕਰ ਲਾਦਾ, ਕਿਉ ਕਰ ਨਿਰਮਲ, ਕਿਉ ਕਰ ਅੰਧਿਆਰਾ। ਅਗਲਾ ਸਵਾਲ ਸਿੱਧਾਂ ਨੇ ਕੀਤਾ, ਕਹਿੰਦੇ ਕਿਸ ਤਰ੍ਹਾਂ ਇਨਸਾਨ ਜਿਹੜਾ ਪਵਿੱਤਰ ਹੋ ਸਕਦਾ ਹੈ ਤੇ ਕਿਸ ਤਰ੍ਹਾਂ ਉਹਦਾ ਜ਼ਿੰਦਗੀ ਦਾ ਹਨੇਰਾ ਦੂਰ ਹੋ ਸਕਦਾ ਹੈ। ਕਹਿੰਦੇ ਫੇਰ ਕਹਿੰਦੇ ਇਹ ਤਤ ਵਿਚਾਰੈ ਸੋ ਗੁਰੂ ਹਮਾਰਾ। ਸਿੱਧ ਕਹਿੰਦੇ ਆ ਜਿਹੜਾ ਇਸ ਅਸਲੀਅਤ ਨੂੰ ਠੀਕ ਤਰ੍ਹਾਂ ਵਿਚਾਰ ਲਵੇ, ਅਸੀਂ ਉਹਨੂੰ ਆਪਣਾ ਧਾਰਮਿਕ ਆਗੂ ਗੁਰੂ ਮੰਨਦੇ ਹਾਂ। ਜਿਹੜਾ ਇਹਨਾਂ ਸਾਰੇ ਸਵਾਲਾਂ ਨੂੰ ਵਿਚਾਰ ਲਵੇ, ਪੜਚੋਲ ਲਵੇ, ਸਮਝ ਲਵੇ, ਜਿਹੜੇ ਕੋਲ ਇਹਨਾਂ ਸਵਾਲਾਂ ਦਾ ਜਵਾਬ ਹੋਵੇ, ਉਹ ਸਤਿਗੁਰੂ ਕਹਿੰਦੇ ਆ ਸਿੱਧ ਕਿ ਅਸੀਂ ਉਹਨੂੰ ਆਪਣਾ ਗੁਰੂ ਮੰਨਦੇ ਹਾਂ। ਹੁਣ ਸਤਿਗੁਰੂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਫਿਰ ਇਹਨਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਆ। ਕਹਿੰਦੇ ਦੁਰਮਤ ਬਾਧਾ, ਬੰਦਾ ਬੱਝਾ ਪਤਾ ਕਿੱਥੇ? ਕਹਿੰਦੇ ਭੈੜੀ ਮੱਤ ਦੇ ਪਿੱਛੇ ਬੱਝਾ ਹੋਇਆ, ਭੈੜੀ ਸੋਚ ਦੇ ਪਿੱਛੇ ਬੱਝਾ ਹੋਇਆ। ਜਿਹਦੇ ਅੰਦਰ ਮਾੜੀ ਸੋਚ ਹੈ ਨਾ, ਉਹ ਅੰਦਰੋਂ ਪਵਿੱਤਰ ਨਹੀਂ ਹੋ ਸਕਦਾ, ਅੰਦਰੋਂ ਸ਼ੁੱਧ ਨਹੀਂ ਹੋ ਸਕਦਾ। ਭਾਵੇਂ ਉਹ ਫਿਰ ਲੱਖਾਂ ਜਪ ਕਰ ਲੇ, ਲੱਖਾਂ ਤਾਪ ਕਰ ਲੇ, ਪਾਠ ਹਵਨ ਨੋ ਨੇਮ ਜਗ ਜੋ ਮਰਜ਼ੀ ਕਰੇ, ਜਿਹਦੀ ਸੋਚ ਮਾੜੀ ਹੈ, ਸੋਚ ਪਵਿੱਤਰ ਨਹੀਂ ਹੈਗੀ, ਸੋਚ ਸ਼ੁੱਧ ਨਹੀਂ ਹੈਗੀ, ਭਾਵੇਂ ਉਹ ਲੱਖਾਂ ਤੀਰਥਾਂ ਤੇ ਜਾ ਕੇ ਨਹਾਵੇ, ਉਹ ਸੁੱਚਾ ਨਹੀਂ ਹੋ ਸਕਦਾ, ਅੰਦਰੋਂ ਸ਼ੁੱਧ ਨਹੀਂ ਹੋ ਸਕਦਾ, ਕਿਉਂਕਿ ਸੋਚ ਮਾੜੀ ਹੈ, ਅੰਦਰ ਮਾੜਾ। ਅੰਦਰ ਨੂੰ ਸਾਫ਼ ਕਰਨ ਦੀ ਗੱਲ ਹੈ ਸੰਸਾਰ ਦੇ ਉੱਤੇ। ਬਾਹਰੇ ਕੱਪੜੇ ਮੈਲੇ ਆ ਨਾ, ਕੋਈ ਗੱਲ ਨਹੀਂ, ਮੈਲੇ ਕੱਪੜੇ ਲੋਕ ਤੇਰਾ ਮਜ਼ਾਕ ਉਡਾਉਣਗੇ, ਲੋਕ ਤੈਨੂੰ ਕਹਿਣਗੇ ਧੋਤੇ ਨਹੀਂ ਪਾਏ। ਇਹ ਦੁਨੀਆ ਬੜੀ ਦੋ ਰੰਗੀ ਹੈ, ਦੁਨੀਆ ਬੜੀ ਵਿਚਿੱਤਰ ਹੈ, ਸੱਚ ਜਾਣਿਓ। ਕਿਉਂ? ਕਿਉਂਕਿ ਜੇ ਤੁਸੀਂ ਚਿੱਟੇ ਲਿਸ਼ਕਣੇ ਕੱਪੜੇ ਪਾ ਕੇ ਨਿਕਲੋਗੇ ਨਾ, ਤੇ ਲੋਕ ਕਹਿਣਗੇ ਲੈ ਵਿਹਲਾ ਹੀ ਕੱਪੜੇ ਪਾਈ ਫਿਰਦਾ, ਇਹਨੂੰ ਕੰਮ ਹੀ ਨਹੀਂ ਹੈਗਾ।
ਜੇ ਤੁਸੀਂ ਕੰਮ ਕਾਜ ਕਰੋਗੇ ਤੇ ਕਹਿੰਦੇ ਕਹਿੰਦੇ ਕੋਲ ਜ਼ਿੰਦਗੀ ਜਿਉਣ ਦਾ ਸਮਾਂ ਹੀ ਨਹੀਂ ਹੈਗਾ, ਸਦਾ ਹੀ ਕੰਮ ਦੇ ਵਿੱਚ ਰੁੱਝਿਆ ਰਹਿੰਦਾ, ਕੰਮ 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 ਹੀ ਕਰੀ ਜਾਂਦਾ, ਹੋਰ ਕੋਈ ਕੰਮ ਹੀ ਨਹੀਂ ਹੈਗਾ, ਸਿਰਫ ਕੰਮ ਦੇ ਵਿੱਚ ਹੀ ਰੁੱਝਿਆ, ਕੱਪੜਿਆਂ ਵੱਲ ਵੀ ਧਿਆਨ ਨਹੀਂ ਦਿੰਦਾ, ਦੁਨੀਆ ਨਹੀਂ ਵੇਖਦੀ। ਤੁਸੀਂ ਚੰਗਾ ਖਾਂਦੇ ਹੋ ਨਾ ਤੇ ਲੈ ਕਹਿੰਦੇ ਵਿਹਲੀਆਂ ਖਾਈ ਜਾਂਦਾ ਹੈ। ਜੇ ਤੁਸੀਂ ਭੁੱਖੇ ਰਹਿੰਦੇ, ਲੈ ਸ਼ੂਮ ਹੋ ਗਿਆ ਹੈ, ਇਹ ਧਨ ਬਚਾਉਣ ਲੱਗ ਗਿਆ, ਪੈਸਾ ਬਚਾਉਣ ਲੱਗਿਆ, ਚੰਗਾ ਖਾਂਦਾ ਵੀ ਨਹੀਂ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਤੇ ਜਿਹੜਾ ਬੰਦਾ ਇਸ ਸੋਚ ਦਾ ਮਾਲਕ ਹੋ ਗਿਆ ਹੈ, ਜਿਹਦੀ ਮੱਤ ਦੁਰਮਤ, ਜਿਹਦੀ ਮੱਤ ਨੇ ਭੈੜੀ ਮੱਤ ਨੂੰ ਧਾਰਨ ਕਰ ਲਿਆ ਏ, ਉਹ ਜੀਵ ਬੱਝਾ ਹੋਇਆ, ਉਹ ਵਿਕਾਰਾਂ ਦੇ ਬੰਧਨਾਂ ਦੇ ਵਿੱਚ ਬੱਝਾ ਹੋਇਆ। ਜਿਹਨੇ ਆਪਣੇ ਆਪ ਨੂੰ ਮੁਕਤ ਕਰਨਾ ਏ, ਉਹ ਇਹਨਾਂ ਸਾਰੀਆਂ ਮਾੜੀਆਂ ਸੋਚਾਂ, ਨੈਗੇਟਿਵਿਟੀ ਤੋਂ ਆਜ਼ਾਦ ਰਹਿੰਦਾ, ਮਾੜੀ ਸੋਚ ਤੋਂ ਆਜ਼ਾਦ ਰਹਿੰਦਾ। ਆਪਣੇ ਆਪ ਨੂੰ ਮਾੜੀ ਸੋਚ ਤੋਂ ਆਜ਼ਾਦ ਕਰਨਾ ਹੀ ਤੀਰਥ ਤੇ ਨਹਾਉਣਾ। ਜਿਹਨੇ ਅੰਦਰ ਨੂੰ ਸਾਫ਼ ਕਰ ਲਿਆ ਨਾ, ਮਨ ਮੰਦਰ ਤਨ ਵੇਸ਼ ਕਲੰਦਰ, ਘਟ ਹੀ ਤੀਰਥ ਨਾਵਾਂ। ਜਿਹਨੇ ਮਨ ਨੂੰ ਮੰਦਰ ਕਰ ਲਿਆ, ਮਨ ਨੂੰ ਤਨ ਨੂੰ ਮੰਦਰ ਬਣਾ ਲਿਆ ਹੈ ਤੇ ਮਨ ਨੂੰ ਤੀਰਥ ਇਸ਼ਨਾਨ ਬਣਾ ਲਿਆ ਹੈ, ਆਪਣੇ ਅੰਦਰ ਹੀ ਜਿਹੜਾ ਚੁੱਭੀਆਂ ਲਾਉਣਾ ਸਿੱਖ ਗਿਆ, ਉਹ ਅੰਦਰੋਂ ਸ਼ੁੱਧ ਹੋਣਾ ਸ਼ੁਰੂ ਹੋ ਜਾਂਦਾ। ਆਪਣੇ ਅੰਦਰ ਜਿਹਨੂੰ ਵੇਖਣਾ ਆ ਗਿਆ, ਜਿਹਨੂੰ ਇਹ ਗੱਲ ਸਮਝ ਆ ਗਈ ਨਾ ਕਿ ਆਪਨੜਾ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ, ਦੂਜੇ ਦੇ ਅੰਦਰ ਖਾਮੀ ਕੱਢਣ ਲੱਗਿਆ, ਦੂਸਰੇ ਦੇ ਅੰਦਰ ਕਮੀ ਕੱਢਣ ਲੱਗਿਆ, ਸੌ ਵਾਰ ਆਪਣੇ ਬਾਰੇ ਸੋਚ ਲਈ ਤੂੰ ਕਿੰਨਾ ਕੁ ਦੁੱਧ ਦਾ ਧੋਤਾ, ਕਿ ਤੇਰੇ ਅੰਦਰ ਔਗਣ ਨਹੀਂ, ਤੇਰੇ ਅੰਦਰ ਘਾਟ ਨਹੀਂ ਹੈ। ਜਿੰਨਾ ਚਿਰ ਇਹ ਗੱਲ ਸਮਝ ਨਹੀਂ ਆਏਗੀ ਨਾ, ਉਨਾ ਚਿਰ ਬੰਦਾ ਸਿਰਫ ਤੇ ਸਿਰਫ ਕਮੀਆਂ ਹੀ ਦੁਨੀਆ ਦੇ ਅੰਦਰ ਲੱਭਦਾ ਰਹੇਗਾ। ਸਤਿਗੁਰੂ ਮਹਾਰਾਜ ਕਹਿੰਦੇ ਇਹ ਤਤ ਵਿਚਾਰੈ ਦੁਰਮਤ ਬਾਧਾ, ਜਿਹੜਾ ਇਸ ਗੱਲ ਨੂੰ ਵਿਚਾਰਦਾ ਹੈ ਉਹ ਭੈੜੀ ਮੱਤ ਦੇ ਵਿੱਚ ਬੱਝਾ ਹੋਇਆ। ਜਿਹੜਾ ਸਮਝ ਰੱਖਦਾ ਹੈ, ਸੋਹਣੀ ਸੋਚ ਦਾ ਮਾਲਕ ਹੈ, ਜਿਹੜਾ ਆਜ਼ਾਦ ਸੋਚ ਦਾ ਮਾਲਕ ਹੈ, ਉਹ ਸਦਾ ਸੁਤੰਤਰ ਹੈ, ਗੁਣਾਂ ਦਾ ਮਾਲਕ ਹੈ। ਅੰਮ੍ਰਿਤ ਵੇਲੇ ਵਿਚਾਰ ਕਰਦੇ ਸੀ ਕਿ ਜਦੋਂ ਬੰਦੇ ਜਿਵੇਂ ਨਾ ਛੱਪੜ ਦਾ ਪਾਣੀ ਖਲੋ ਜਾਵੇ ਤੇ ਛੱਪੜ ਦਾ ਪਾਣੀ ਖਲੋ ਜਾਂਦਾ ਤੇ ਉਹ ਬਦਬੂ ਮਾਰਨ ਲੱਗ ਪੈਂਦਾ, ਕੀੜੇ ਪੈ ਜਾਂਦੇ ਆ, ਕਾਈ ਜੰਮ ਜਾਂਦੀ ਆ। ਤੇ ਅੱਛਾ ਉਹ ਪਾਣੀ ਜਿੱਥੇ ਚੱਲਦਾ ਰਵੇ ਨਾ, ਪਾਣੀ ਨਦੀ ਦਾ ਹੋਵੇ, ਝਰਨੇ ਦਾ ਹੋਵੇ, ਚੱਲਦਾ ਹੋਵੇ, ਸ਼ੁੱਧ ਮੰਨਿਆ ਜਾਂਦਾ, ਸਾਫ਼ ਰਹਿੰਦਾ। ਇਵੇਂ ਬੰਦੇ ਦੀ ਸੋਚ ਹੈ। ਸੋਚ ਖੜ ਗਈ ਨਾ, ਮਾੜੀ ਸੋਚ ਰੁਕ ਗਈ, ਫਿਰ ਜ਼ਿੰਦਗੀ ਦੇ ਵਿੱਚੋਂ ਮਾੜੇ ਵਿਚਾਰਾਂ ਦੀ ਬਦਬੂ ਆਉਣ ਲੱਗ ਜਾਏਗੀ। ਇਹ ਹੈ ਦੁਰਮਤ ਦੇ ਵਿੱਚ ਬੱਝੇ ਰਹਿਣਾ। ਕਹਿੰਦੇ ਫਿਰ ਕਹਿੰਦੇ ਸਰਪਣ ਖਾਧਾ, ਜਿਹੜਾ ਬੰਦਾ ਨਾ ਸਿਰਫ ਤੇ ਸਿਰਫ ਮਾਇਕ ਚਸਕਿਆਂ ਦੇ ਵਿੱਚ ਫਸਿਆ ਰਹਿੰਦਾ, ਆਪਣੇ ਚਸਕਿਆਂ ਦੇ ਵਿੱਚੋਂ ਬਾਹਰ ਨਹੀਂ ਨਿਕਲ ਪਾਉਂਦਾ, ਕਹਿੰਦੇ ਉਹਨੂੰ ਫਿਰ ਆ ਕੇ ਜਿਹੜੀ ਸਰਪਣ ਮਾਇਆ ਏ, ਨਾਗਣ ਹੈ, ਆ ਕੇ ਨਿਗਲ ਲੈਂਦੀ ਹੈ। ਤੇ ਕਿਵੇਂ ਨਿਗਲਦੀ ਹੈ? ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਾਇਆ ਹੋਈ ਨਾਗਣੀ ਬਿਨ ਦੰਤਾ ਜੱਗ ਖਾਏ। ਬਿਨਾਂ ਦੰਦਾਂ ਤੋਂ ਹੀ ਸਬੂਤਿਆਂ ਹੀ ਨਿਗਲ ਜਾਂਦੀ ਹੈ। ਤੇ ਜਿਹੜਾ ਜਿਹੜਾ ਮਾਇਆ, ਜਿਹਨੂੰ ਜਿਹਨੂੰ ਮਾਇਆ ਨੇ ਨਿਗਲਿਆ ਹੈ ਨਾ, ਜਿਹੜਾ ਮਾਇਆ ਦੇ ਹੱਥੀਂ ਇੱਕ ਵਾਰ ਚੜ੍ਹਿਆ ਹੈ, ਉਹ ਦੂਸਰੀ ਵਾਰ ਕਿਸੇ ਦਾ ਹੋ ਨਹੀਂ ਸਕਿਆ, ਉਹ ਮਾਇਆ ਦੇ ਹੱਥੋਂ ਮਰ ਗਿਆ। ਸਤਿਗੁਰੂ ਕਹਿੰਦੇ, ਦੁਰਮਤ ਬਾਧਾ ਸਰਪਣ ਖਾਦਾ, ਮਨਮੁਖ ਖੋਇਆ ਗੁਰਮੁਖ ਲਾਦਾ। ਕਹਿੰਦੇ ਅਧਰਮੀ ਬੰਦੇ ਨੇ ਆਪਣੇ ਇਸ ਜ਼ਿੰਦਗੀ ਨੂੰ, ਜ਼ਿੰਦਗੀ ਦਾ ਮਨੋਰਥ ਹੈ ਮਨੁੱਖਾ ਜਨਮ, ਉਹਨੂੰ ਗਵਾ ਲਿਆ। ਜਿਹੜਾ ਅਧਰਮੀ ਹੈ, ਜਿਹਦੇ ਅੰਦਰ ਧਰਮ ਨਹੀਂ। ਧਰਮ ਦਾ ਮਤਲਬ ਪਤਾ ਕੀ ਹੁੰਦਾ ਹੈ ਜੀ? ਮਰਿਆਦਾ ਦੇ ਵਿੱਚ ਰਹਿਣਾ। ਧਰਮ ਦਾ ਮਤਲਬ ਲਿਬਾਸ ਨਹੀਂ ਹੈ। ਧਰਮ ਦਾ ਮਤਲਬ ਜੇ ਮੈਂ ਆ ਗਾਤਰਾ ਕਿਰਪਾਨ ਪਾਇਆ ਤੇ ਮੈਂ ਸਿੱਖ ਧਰਮ ਦੇ ਵਿੱਚ ਨਹੀਂ। ਧਰਮ ਲਿਬਾਸ ਨੂੰ ਨਹੀਂ ਕਹਿੰਦੇ। ਧਰਮ ਦਾ ਮਤਲਬ ਹੈ ਤੇਰੀ ਵਿਚਾਰ, ਧਰਮ ਦਾ ਮਤਲਬ ਹੈ ਤੇਰੀ ਸੋਚ, ਧਰਮ ਦਾ ਮਤਲਬ ਹੈ ਤੂੰ ਮਰਿਆਦਾ ਦੇ ਵਿੱਚ ਹੈ ਕਿ ਨਹੀਂ ਹੈ। ਜੇ ਤੂੰ ਮਰਿਆਦਾ ਦੇ ਵਿੱਚ ਨਹੀਂ ਹੈ ਤੇ ਲਿਬਾਸ ਪਾਈ ਫਿਰ ਫਿਰ ਤੂੰ ਸਿੱਖ ਨਹੀਂ ਹੈਗਾ। ਜੇ ਤੂੰ ਮਰਿਆਦਾ ਦੇ ਵਿੱਚ ਨਹੀਂ ਹੈਗਾ, ਸਿਰ ਤੇ ਭਾਵੇਂ ਬੋਦੀ ਰੱਖ ਲਾ, ਗਲ ਜਨੇਊ ਪਾ ਲਾ, ਭਾਵੇਂ ਤੂੰ ਚਾਰ ਵੇਦਾਂ ਦਾ ਗਿਆਤਾ ਹੋ ਜਾ, ਤੂੰ ਸੱਚਾ ਹਿੰਦੂ ਨਹੀਂ ਹੈਗਾ। ਜੇ ਤੇਰੀ ਮਰਿਆਦਾ ਕਾਇਮ ਨਹੀਂ ਹੈਗੀ, ਤੂੰ ਨਿਯਮਾਂ ਦਾ ਪੱਕਾ ਨਹੀਂ ਹੈਗਾ, ਤੇ ਤੂੰ ਭਾਵੇਂ ਕੁਰਾਨ ਨੂੰ ਕੰਠ ਕਰਕੇ ਤੁਰਿਆ ਫਿਰੇ, ਸੱਚਾ ਮੁਸਲਮਾਨ ਨਹੀਂ ਹੈ। ਜੇ ਤੂੰ ਮਰਿਆਦਾ ਦੇ ਵਿੱਚ ਪਰਪੱਕ ਹੈ, ਤੇਰੀ ਜ਼ਿੰਦਗੀ ਦਾ ਸਿਧਾਂਤ ਜਿਹਨੂੰ ਕਹਿ ਦਈਏ ਨਾ, ਤੇਰੇ ਗੋਲ ਕਲੀਅਰ ਨੇ, ਤੇਰੇ ਚੱਲਣ ਦਾ ਮਾਰਗ ਕਲੀਅਰ ਹੈ, ਜਿਹੜੇ ਰਾਹ ਤੇ ਤੂੰ ਜਾਣਾ ਹੈ, ਤੇ ਫਿਰ ਤੂੰ ਮਰਿਆਦਾ ਦੇ ਵਿੱਚ ਰਹਿ ਕੇ ਚੱਲੇਗਾ। ਛੋਟੀ ਜਿਹੀ ਉਦਾਹਰਣ ਲੈ ਲਈਏ। ਕਿਸੇ ਬੱਚੇ ਨੇ ਨਾ ਐਲ ਐਲ ਬੀ ਦੀ ਪੜ੍ਹਾਈ ਕਰਨੀ ਹੈ, ਪੜ੍ਹਾਈ ਕਰਨੀ ਹੈ, ਵਕੀਲ ਬਣਨਾ। ਅੱਛਾ, ਬਿਨਾਂ ਮਰਿਆਦਾ ਤੋਂ ਵਕੀਲ ਬਣ ਜਾਵੇਗਾ? ਸੰਭਵ ਹੀ ਨਹੀਂ ਹੈਗਾ। ਉਹਨੂੰ ਐਲ ਐਲ ਬੀ ਦੀ ਜਿਹੜੀ ਮਰਿਆਦਾ ਹੈ, ਜਿਹੜੀ ਵਕੀਲ ਬਣਨ ਦੀ ਮਰਿਆਦਾ, ਉਹਨੂੰ ਪੂਰੀ ਦੀ ਪੂਰੀ ਮੰਨਣੀ ਪੈਣੀ ਹੈ। ਇਹ ਨਹੀਂ ਕਿ ਇੱਕ ਮੰਨ ਲਵਾਂਗਾ, ਦੋਵਾਂ ਨੂੰ ਛੱਡ ਦੇਵਾਂਗਾ, ਗੱਲ ਬਣ ਜਾਵੇਗੀ। ਨਹੀਂ ਬਣਨੀ ਨਾ। ਪੂਰੀ ਦੀ ਪੂਰੀ ਹੀ ਮਰਿਆਦਾ ਮੰਨਣੀ ਪੈਣੀ ਹੈ, ਪੂਰੀ ਦੀ ਪੂਰੀ ਸਟੱਡੀ ਕਰਨੀ ਪੈਣੀ ਹੈ, ਤਾਂ ਜਾ ਕੇ ਐਲ ਐਲ ਬੀ ਦੀ ਡਿਗਰੀ ਮਿਲਣੀ ਹੈ। ਤੇ ਅਸੀਂ ਕਹਿੰਦੇ ਆ ਅਸੀਂ ਧਰਮੀ ਬਣਨਾ ਹੈ, ਰੱਬ ਦੇ ਦਰ ਤੇ ਪ੍ਰਵਾਨ ਹੋਣਾ ਹੈ, ਚਾਰ ਚੰਗੇ ਕੰਮ ਕਰ ਲਈਏ, ਦਸ ਮਾੜੇ ਕਰ ਲਈਏ, ਕੋਈ ਫਰਕ ਨਹੀਂ ਪੈਂਦਾ। ਨਹੀਂ, ਇਹ ਇਦਾਂ ਨਹੀਂ ਹੋ ਸਕਦਾ, ਨਹੀਂ ਪ੍ਰਵਾਨ ਚੜ੍ਹ ਸਕਦੇ ਜਿੰਨਾ ਚਿਰ ਅੰਦਰ ਮਾੜੀ ਸੋਚ ਹੈ, ਮਾੜੇ ਵਿਚਾਰ ਨੇ, ਅੰਦਰ ਸ਼ੁੱਧਤਾ ਨਹੀਂ ਹੈ, ਓਨਾ ਚਿਰ ਤੂੰ ਜ਼ਿੰਦਗੀ ਦਾ ਲਾਹਾ ਨਹੀਂ ਖੱਟ ਸਕਦਾ। ਸਤਿਗੁਰ ਕਹਿੰਦੇ ਮਨਮੁਖ ਖੋਇਆ, ਮਨ ਦੇ ਪਿੱਛੇ ਤੁਰਨ ਵਾਲੇ ਨੇ ਆਪਣੇ ਮਨੁੱਖਾ ਜਨਮ ਨੂੰ ਗਵਾ ਲਿਆ। ਫਿਰ ਕਹਿੰਦੇ ਗੁਰਮੁਖ ਲਾਧਾ, ਜਿਹੜਾ ਗੁਰੂ ਦੇ ਹੁਕਮਾਂ ਅਨੁਸਾਰ ਚੱਲਦਾ ਹੈ, ਗੁਰੂ ਦੇ ਸਨਮੁਖ ਚੱਲਦਾ ਹੈ, ਗੁਰੂ ਦੇ ਉਪਦੇਸ਼ ਨੂੰ ਮੰਨ ਕੇ ਚੱਲਦਾ, ਉਹ ਜ਼ਿੰਦਗੀ ਦਾ ਲਾਹਾ ਖੱਟ ਲੈਂਦਾ। ਐਲ ਐਲ ਬੀ ਦਾ ਡਿਗਰੀ ਉਹਦੇ ਹੱਥ ਆਉਂਦੀ ਹੈ ਜਿਹਨੇ ਆਪਣੇ ਟੀਚਰ ਦੀ ਸਾਰੀਆਂ ਗੱਲਾਂ ਮੰਨੀਆਂ, ਜਿਹਨੇ ਵਿਦਿਆਲੇ ਦੇ ਵਿੱਚ ਬਹਿ ਕੇ, ਜਿਹਨੇ ਇੰਸਟੀਚਿਊਟ ਦੇ ਵਿੱਚ ਬਹਿ ਕੇ ਸਾਰੀ ਵਿੱਦਿਆ ਨੂੰ ਹਾਸਲ ਕੀਤਾ ਹੈ, ਕੱਲੀ ਕੱਲੀ ਗੱਲ ਆਪਣੇ ਉਸਤਾਦ ਦੀ ਮੰਨੀ ਹੈ, ਉਹਦੇ ਹੱਥ ਦੇ ਵਿੱਚ ਡਿਗਰੀ ਆਉਣ ਲੱਗਿਆ ਬਹੁਤੀ ਦੇਰ ਨਹੀਂ ਲੱਗੀ। ਉਹਨੇ ਆਪਣੇ ਫਰਜ਼ ਨੂੰ, ਮਰਿਆਦਾ ਨੂੰ ਨਿਭਾਇਆ। ਤੇ ਜਿਹਨੇ ਆਪਣੇ ਫਰਜ਼ ਮਰਿਆਦਾ ਨੂੰ ਨਹੀਂ ਨਿਭਾਇਆ, ਮਨ ਦੀ ਮਰਜ਼ੀ ਕੀਤੀ ਹੈ, ਉਹ ਅੱਜ ਵੀ ਫੇਲ ਹੈ ਤੇ ਕੱਲ੍ਹ ਵੀ ਫੇਲ ਹੈ। ਸਤਿਗੁਰੂ ਕਹਿੰਦੇ ਮਨ ਦੇ ਪਿੱਛੇ ਤੁਰਨ ਵਾਲਾ ਜ਼ਿੰਦਗੀ ਨੂੰ ਗਵਾ ਕੇ ਜਾਂਦਾ ਏ, ਗੁਰੂ ਦੇ ਹੁਕਮਾਂ ਦੇ ਉੱਤੇ ਤੁਰਨ ਵਾਲਾ ਜ਼ਿੰਦਗੀ ਦਾ ਲਾਹਾ ਖੱਟ ਕੇ ਜਾਂਦਾ ਹੈ। ਸਤਿਗੁਰ ਮਿਲੈ ਅੰਧੇਰਾ ਜਾਏ। ਸਿੱਧਾਂ ਨੇ ਸਵਾਲ ਕੀਤਾ ਨਾ ਕਿ ਜ਼ਿੰਦਗੀ ਦੇ ਵਿੱਚੋਂ ਹਨੇਰਾ ਕਿਹਨੂੰ ਮਿਲਿਆ ਜਾਂਦਾ, ਕਿਹਦਾ ਮਿਲਾਪ ਹੋਵੇਗਾ ਜਿਹਦੇ ਕਰਕੇ ਜ਼ਿੰਦਗੀ ਚੋਂ ਹਨੇਰਾ ਚਲਾ ਜਾਏਗਾ? ਤੇ ਸਤਿਗੁਰੂ ਮਹਾਰਾਜ ਨੇ ਉੱਤਰ ਦਿੱਤਾ ਏ, ਕਹਿੰਦੇ ਜਦੋਂ ਮਾਇਆ ਦੇ ਚਸਕਿਆਂ ਦਾ ਹਨੇਰਾ ਜ਼ਿੰਦਗੀ ਦੇ ਵਿੱਚੋਂ ਦੂਰ ਹੁੰਦਾ ਹੈ, ਸਤਿਗੁਰੂ ਮਿਲਦਾ ਹੈ, ਸੱਚੇ ਗੁਰਾਂ ਦੇ ਮਿਲਾਪ ਦੇ ਰਾਹੀਂ ਜ਼ਿੰਦਗੀ ਦੇ ਵਿੱਚੋਂ ਅਗਿਆਨਤਾ ਦਾ ਹਨੇਰਾ ਦੂਰ ਜਾਂਦਾ, ਅਗਿਆਨ ਲਾਂਭੇ ਲੰਘ ਜਾਂਦਾ। ਜਿਹਨੂੰ ਅੱਖਰ ਪੜ੍ਹਨਾ ਨਹੀਂ ਆਉਂਦਾ ਨਾ, ਜਿਹੜਾ ਬੱਚਾ ਜਿਹਨੂੰ ਕਹਿ ਲਈਏ ਕੋਰਾ ਕਾਗਜ਼ ਹੈ, ਜਿਹਨੂੰ ਹਜੇ ਆਪਾਂ ਛੋਟੀ ਜਿਹੀ ਕਲਾਸ ਦੇ ਵਿੱਚ ਪ੍ਰੀ ਨਰਸਰੀ ਦੇ ਵਿੱਚ ਹੀ ਕਹਿ ਲਈਏ ਪਾਇਆ, ਤੇ ਉਹਨੂੰ ਗਿਆਨ ਕਿਹਨੇ ਦੇਣਾ ਹੈ? ਜਿਹੜਾ ਉਹਦੇ ਸਾਹਮਣੇ ਬੈਠਾ ਉਹਦਾ ਟੀਚਰ ਹੈ, ਉਹਦਾ ਗੁਰੂ ਹੈ। ਉਹਨੂੰ ਏ ਬੀ ਊੜਾ ਐੜਾ ਐ ਆ ਸਾਰਾ ਕੁਝ ਸਿਖਾਏਗਾ, ਸਭ ਕੁਝ ਸਮਝਾਏਗਾ। ਤੇ ਜਿਵੇਂ ਜਿਵੇਂ ਉਹਨੂੰ ਸਮਝਾਉਂਦਾ ਜਾਏਗਾ, ਜਿਹੜੇ ਉਹ ਕਾਲੇ ਅੱਖਰ ਸਾਹਮਣੇ ਲਿਖੇ ਸੀ ਨਾ, ਕਾਲੇ ਅੱਖਰ ਲਿਖੇ ਸੀ ਨਾ, ਤੇ ਉਹ ਸਾਰੇ ਗਿਆਨ ਦੇ ਵਿੱਚ ਬਦਲ ਜਾਣਗੇ, ਉਹ ਗਿਆਨ ਦੀ ਤਬਦੀਲੀ ਦੇ ਵਿੱਚ ਆ ਜਾਣਗੇ। ਜਿੰਨਾ ਚਿਰ ਅੱਖਰਾਂ ਦੀ ਸਮਝ ਨਹੀਂ ਹੈ, ਗੁਰੂ ਦੀ ਗੱਲ ਨੂੰ ਨਹੀਂ ਮੰਨਿਆ, ਗੁਰੂ ਦੇ ਹੁਕਮ ਨੂੰ ਨਹੀਂ ਮੰਨਿਆ, ਓਨਾ ਚਿਰ ਕਾਲਾ ਅੱਖਰ ਭੈਂਸ ਬਰਾਬਰ ਹੀ ਰਹਿਣਾ, ਓਨਾ ਚਿਰ ਸਮਝ ਨਹੀਂ ਆਉਣੀ। ਸਤਿਗੁਰੂ ਕਹਿੰਦੇ ਸਤਿਗੁਰ ਮਿਲੈ ਅੰਧੇਰਾ ਜਾਏ, ਨਾਨਕ ਹਉਮੈ ਮੇਟ ਸਮਾਏ। ਕਹਿੰਦੇ ਹੇ ਨਾਨਕ, ਜਿਸ ਬੰਦੇ ਨੇ ਆਪਣੇ ਅੰਦਰ ਹਉਮੈ ਨੂੰ ਖਤਮ ਕਰ ਲਿਆ ਹੈ, ਆਪਣੇ ਅਹੰਕਾਰ ਨੂੰ, ਆਪਣੀ ਈਗੋ ਨੂੰ ਕੰਟਰੋਲ ਦੇ ਵਿੱਚ ਕਰ ਲਿਆ ਹੈ ਨਾ, ਉਹ ਰੱਬ ਦੇ ਵਿੱਚ ਲੀਨ ਹੋ ਜਾਂਦਾ, ਆਪਾਂ ਇੱਕ ਦਿਨ ਪਹਿਲੋਂ ਵੀ ਵਿਚਾਰ ਕਰਦੇ ਸੀ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਈਂ। ਦੋਵਾਂ ਦਾ ਵਸੇਬਾ ਇੱਕ ਜਗ੍ਹਾ ਤੇ ਨਹੀਂ ਹੋ ਸਕਦਾ। ਜਿੱਥੇ ਨਾਮ ਹੈ ਉੱਥੇ ਅਹੰਕਾਰ ਨਹੀਂ ਹੋਵੇਗਾ। ਜਿੱਥੇ ਗਿਆਨ ਹੈ, ਜਿੱਥੇ ਤੁਸੀਂ ਤੁਹਾਡਾ ਦਿਮਾਗ ਗਿਆਨ ਦੇ ਨਾਲ ਭਰਿਆ ਹੋਇਆ ਹੈ, ਤੁਹਾਡੇ ਕੋਲ ਬਹੁਤ ਸੋਹਣਾ ਗਿਆਨ ਹੈ, ਉੱਥੇ ਤੁਸੀਂ ਕਿਸੇ ਦੇ ਬਹਿ- ਨਾਲ ਬਹਿਸ ਨਹੀਂ ਕਰੋਗੇ, ਤੁਸੀਂ ਕਿਸੇ ਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਨਹੀਂ ਕਰੋਗੇ। ਹਾਂ, ਜੇ ਅੰਦਰ ਤੁਹਾਡਾ ਖਾਲੀ ਹੈ, ਬੰਦਾ ਦੂਸਰੇ ਨੂੰ ਡਰਾਉਂਦਾ ਪਤਾ ਕੌਣ ਹੈ? ਜਿਹੜਾ ਅੰਦਰੋਂ ਖੁਦ ਡਰਿਆ ਹੋਵੇ, ਉਹੀ ਦੂਸਰੇ ਨੂੰ ਡਰਾਉਣ ਦਾ ਯਤਨ ਕਰਦਾ। ਜਿਹੜਾ ਜਿਹੜਾ ਅੰਦਰੋਂ ਨਿਰਭੈ ਹੈ ਤੇ ਉਹ ਕਿਸੇ ਨੂੰ ਡਰਾਉਂਦਾ ਨਹੀਂ ਹੈ, ਉਹਦੇ ਨਾਲ ਚੱਲਦਾ ਹੈ, ਉਹਨੂੰ ਨਾਲ ਲੈ ਕੇ ਚੱਲਦਾ ਹੈ, ਨਿਰਭੈ ਦੀ ਜ਼ਿੰਦਗੀ ਜਿਉਂਦਾ ਹੈ। ਤੇ ਜਿਹਦੇ ਅੰਦਰ ਪਹਿਲੋਂ ਡਰ ਹੈ, ਜਿਹਦੇ ਅੰਦਰ ਪਹਿਲੋਂ ਖਾਮੀਆਂ ਨੇ, ਜਿਹਨੇ ਆਪਣੀਆਂ ਪਹਿਲੀਆਂ ਖਾਮੀਆਂ ਨੂੰ ਦੂਰ ਨਹੀਂ ਕੀਤਾ, ਉਹ ਅੱਜ ਵੀ ਡਰਿਆ ਤੇ ਕੱਲ ਵੀ ਡਰਿਆ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸਿੱਧਾਂ ਦੇ ਸਵਾਲਾਂ ਦੇ ਜਵਾਬ ਬੜੇ ਸੋਹਣੇ ਢੰਗ ਦੇ ਨਾਲ ਦਿੱਤੇ ਕਿ ਭਾਈ ਜੇ ਆਪਣੀ ਅਗਿਆਨਤਾ ਨੂੰ ਕਾਬੂ ਦੇ ਵਿੱਚ ਕਰਕੇ ਰੱਖੀਏ, ਗੁਰੂ ਦੇ ਹੁਕਮ ਨੂੰ ਮੰਨੀਏ, ਸਤਿਗੁਰੂ ਦੇ ਦਿੱਤੇ ਉਪਦੇਸ਼ ਨੂੰ ਮੰਨੀਏ, ਦੁਰਮਤ ਨੂੰ, ਭੈੜੀ ਮੱਤ ਨੂੰ ਦੂਰ ਕਰੀਏ, ਤਾਂ ਹੀ ਜ਼ਿੰਦਗੀ ਸਵਰਗ ਬਣ ਸਕਦੀ ਹੈ, ਜ਼ਿੰਦਗੀ ਦਾ ਪੰਥ ਸੋਹਣਾ ਜੋਗ ਮਾਰਗ ਬਣ ਸਕਦਾ ਹੈ। ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਨ, ਸੁਮੱਤ ਆਵੇ ਜੀ। ਅੱਗੇ ਮੇਰੇ ਮਾਲਕ ਅਗਲੀਆਂ ਪੌੜੀਆਂ ਦੇ ਅੰਦਰ ਕੀ ਸਮਝਾਉਂਦੇ ਨੇ, ਆਉਣ ਵਾਲੇ ਦੀਵਾਨਾਂ ਦੇ ਅੰਦਰ ਵਿਚਾਰ ਕਰਾਂਗੇ ਜੀ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ, ਬਖਸ਼ੋ ਤਾਂ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ।